ਦੇਖੋ, ਉਹਨੂੰ ਕਹੋ ਵੀ ਤੁਹਾਡੀ ਜਿਹੜੀ ਜਿਹਨੂੰ ਮਾਂ ਬਣਾਇਆ ਇੰਦਰਾ ਗਾਂਧੀ, ਉਹਨੇ ਟੈਂਕ ਤੋਪਾਂ ਘੱਲ ਦਿੱਤੇ ਸੀ ਦਰਬਾਰ ਸਾਹਿਬ 'ਚ ਹਮਲਾ ਕਰਨ ਵਾਸਤੇ। ਅਸੀਂ ਸ਼ਸਤਰ ਰੱਖੇ ਨੇ ਗੁਰੂ ਦੇ ਹੁਕਮ 'ਚ, ਦਰਬਾਰ ਸਾਹਿਬ ਜਾ ਕੇ ਗੋਲੀ ਚਲਾ ਦਿੱਤੀ ਹੈ। ਕਹੋ ਵੀ ਮੁਸਟੰਡੇ ਤੁਹਾਨੂੰ ਤਾਂ ਲੱਗਣੇ ਹੀ ਆ, ਤੁਹਾਨੂੰ ਉਹ ਚੰਗੇ ਲੱਗਦੇ ਆ ਜਿਹੜੇ ਰਾਜੀਵ ਗਾਂਧੀ ਦੇ ਬੁੱਤ ਪੱਗਾਂ ਨਾਲ ਸਾਫ਼ ਕਰਦੇ, ਤੁਹਾਨੂੰ ਉਹ ਚੰਗੇ ਲੱਗਦੇ ਜਿਹੜੇ ਬੰਦੇ ਸਿੱਖ ਕੌਮ ਦਾ ਘਾਣ ਕਰਦੇ ਆ। ਤੁਸੀਂ ਪੱਗਾਂ 'ਚ ਸਿਰ ਵਸਾ ਲਏ ਆ ਤੇ ਤੁਹਾਡਾ ਕੋਈ ਫਰਜ਼ ਨਹੀਂ ਬਣਦਾ ਪੰਜਾਬ ਦੇ ਹੱਕਾਂ ਦੀ ਗੱਲ ਕਰਨ ਦਾ। ਜਾਂ ਦਿੱਲੀ ਦੀ ਇੰਨੀ ਦਲਾਲੀ ਕਰਨ ਦਾ ਚਾਅ ਤੇ ਦਿੱਲੀ ਜਾ ਕੇ ਬਹਿ ਜਾਓ, ਉਹ ਮੁੰਡਨ ਮੰਡਨ ਕਰਾ ਕੇ ਉੱਥੇ ਬੈਠ ਜਾਓ, ਕਿਉਂ ਸਿਰਾਂ ਤੇ ਪੱਗਾਂ ਬੰਨ੍ਹ ਕੇ ਬਦਨਾਮੀ ਕਰਾਉਣ ਦੇ ਕੌਮ? ਦੇਖੋ, ਇਹਨਾਂ ਸਮਾਗਮਾਂ ਤੋਂ ਹਕੂਮਤ ਨੂੰ ਇੱਕ ਸੇਧ ਜ਼ਰੂਰ ਲੈਣੀ ਚਾਹੀਦੀ ਹੈ ਵੀ ਖਾਲਸੇ ਨਾਲ ਜਿਹੜਾ ਵੀ ਬੰਦਾ ਟੱਕਰਿਆ ਅੱਜ ਤੱਕ, ਗੁਰੂ ਘਰ ਨਾਲ ਜਿਹਨੇ ਮੱਥਾ ਲਾਇਆ, ਉਹਦਾ ਵਜੂਦ ਖਤਮ ਹੋ ਗਿਆ, ਉਹਦਾ ਕੁੱਲ ਨਾਸ ਹੋ ਗਿਆ, ਬੰਸ ਨਾਸ ਹੋ ਗਿਆ। ਸੋ ਇਸ ਕਰਕੇ ਖਾਲਸਾ ਜਿਹੜਾ ਵਾ ਗੁਰੂ ਨੇ ਸਾਜਿਆ, ਇਹਨੂੰ ਕੋਈ ਖਤਮ ਨਹੀਂ ਕਰ ਸਕਦਾ। ਇਹਦੀ ਜੜ੍ਹ ਪਤਾਲ ਤੋਂ ਵੀ ਡੂੰਘੀ ਹੈ। ਇਹ ਜਿਨ੍ਹਾਂ ਨੇ ਵਹਿਮ ਪਾਲਿਆ ਸੀ ਵੀ ਅਸੀਂ ਤਖਤ ਢਾਹ ਕੇ ਤੇ ਕੌਮ ਨੂੰ ਖਤਮ ਕਰ ਦੇਣਾ ਹੈ, ਉਹਨਾਂ ਨੂੰ ਖਾਲਸੇ ਨੇ ਦੱਸਿਆ ਵੀ ਸਿਰ ਤੋਂ ਲਾਹੀ ਹੋਈ ਪੱਗ ਕਿਵੇਂ ਮੁੜ ਕੇ ਸਿਰ ਤੇ ਬੰਨ੍ਹੀਦੀ ਹੈ, ਹੱਕ ਕਿਵੇਂ ਲਈਦਾ। ਇਹਨਾਂ ਸਮਾਗਮ ਸਮਾਗਮਾਂ ਦੇ ਵਿੱਚ ਹਰ ਨੌਜਵਾਨ ਨੂੰ ਸ਼ਾਮਲ ਹੋਣਾ ਚਾਹੀਦਾ ਹੈ। ਸੰਤਾਲੀ ਤੋਂ ਪਹਿਲਾਂ ਦੇ ਸ਼ਹੀਦ ਤੇ ਸੰਤਾਲੀ ਤੋਂ ਬਾਅਦ ਦੇ ਸ਼ਹੀਦਾਂ ਸਾਡੇ ਲਈ ਕੋਈ ਫਰਕ ਨਹੀਂ। ਅਸੀਂ ਵਰਤਮਾਨ ਸ਼ਹੀਦਾਂ ਨੂੰ ਵੀ ਸਤਿਕਾਰ ਕਰਦੇ ਹਾਂ, ਪਹਿਲਿਆਂ ਨੂੰ ਵੀ ਕਰਦੇ ਹਾਂ। ਉਹਨਾਂ ਦੇ ਸਮਾਗਮਾਂ ਦੇ ਵਿੱਚ ਤੇ ਸਰਕਾਰ ਵੀ ਜਾਂਦੀ ਹੈ, ਪਰ ਅਸੀਂ ਸਰਕਾਰ ਨੂੰ ਕਹਿੰਦੇ ਹਾਂ ਵੀ ਜੇ ਆਪਣੀਆਂ ਪਿਛਲੀਆਂ ਗਲਤੀਆਂ ਤੋਂ ਸਿੱਖਣਾ ਹੈ ਤੇ ਇਹਨਾਂ ਸਮਾਗਮਾਂ 'ਚ ਵੀ ਆਇਆ ਕਰੋ, ਆ ਕੇ ਵੇਖੋ ਵੀ ਕੌਮ ਇਹਨਾਂ ਦਾ ਕਿਵੇਂ ਸਤਿਕਾਰ ਕਰਦੀ। ਤੁਸੀਂ ਤੇ ਫਾਂਸੀਆਂ ਤੇ ਟੰਗੇ, ਤੁਸੀਂ ਕਿਹਾ ਵੀ ਅੱਤਵਾਦੀ ਨੇ, ਤੁਸੀਂ ਗੋਲੀਆਂ ਨਾਲ ਸ਼ਹੀਦ ਕੀਤੇ, ਪਰ ਕੌਮ ਨੇ ਇਹਨਾਂ ਨੂੰ ਪੂਜਦੀ ਹੈ ਸਾਡੇ ਸ਼ਹੀਦਾਂ ਨੂੰ। ਸੋ ਇਹਨਾਂ ਸਮਾਗਮਾਂ ਤੇ ਇਹਨਾਂ ਸਥਾਨਾਂ ਦੇ ਉੱਤੇ ਸੰਗਤਾਂ ਨੂੰ ਵੱਧ ਚੜ੍ਹ ਕੇ ਪਹੁੰਚਣਾ ਚਾਹੀਦਾ। ਇਹ ਅਸੀਂ ਕਿਉਂ ਕਰਦੇ ਹਾਂ? ਇਸ ਕਰਕੇ ਵੀ ਮੌਜੂਦਾ ਸੰਘਰਸ਼ ਦੇ ਵਿੱਚ ਜਿਹੜਾ ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਭਿੰਡਰਾਂਵਾਲਿਆਂ ਨੇ ਤੋਰਿਆ ਸੀ, ਉਹ ਸੰਘਰਸ਼ ਸਾਡੀ ਆਜ਼ਾਦੀ ਦਾ ਸੰਘਰਸ਼ ਹੈ। ਉਹ ਸੰਘਰਸ਼ 'ਚ ਸ਼ਹੀਦ ਹੋਏ ਸਾਰੇ ਸਿੱਖ ਜਿਹੜੇ ਨੇ, ਉਹ ਅੱਜ ਉਹਨਾਂ ਦੀ ਉਹਨਾਂ ਦੇ ਸਥਾਨਾਂ ਤੇ ਉਹਨਾਂ ਦੇ ਸਮਾਗਮਾਂ ਤੇ ਪਹੁੰਚਣ ਦੀ ਕੌਮ ਨੂੰ ਵੱਡੇ ਪੱਧਰ ਤੇ ਲੋੜ ਹੈ। ਜੇ ਗੁਲਾਮੀ ਦੂਰ ਕਰਨੀ ਹੈ ਤੇ ਅੱਜ ਦੇ ਸ਼ਹੀਦਾਂ ਦੇ ਪਿੱਛੇ ਲੱਗ ਕੇ ਉਹਨਾਂ ਨੂੰ ਸਿੱਧਾ ਕਰਨਾ।
ਭਾਈ ਸਾਹਿਬ, ਭਾਈ ਸਾਹਿਬ, ਭਾਈ ਸਾਹਿਬ, ਭਾਈ ਸਾਹਿਬ, ਭਾਈ ਸਾਹਿਬ, ਐਮਪੀ ਐਮਪੀ ਰਵਨੀਤ ਬਿੱਟੂ ਨੇ ਕੱਲ੍ਹ ਦੇ ਦਰਬਾਰ ਸਾਹਿਬ ਦਾ ਜੋ ਵੀ ਉੱਥੇ ਅੰਮ੍ਰਿਤਪਾਨ ਹੋਇਆ, ਉਹਨੂੰ ਲੈ ਕੇ ਇੱਕ ਬਿਆਨ ਦਿੱਤਾ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ ਆਪਣੇ ਮੁਸਟੰਡਿਆਂ ਨਾਲ, ਮੁਸਟੰਡੇ ਕਿਹਾ ਉਹਨੇ, ਮੁਸਟੰਡਿਆਂ ਨਾਲ ਹਥਿਆਰਾਂ ਨੂੰ ਲੈ ਕੇ ਦਰਬਾਰ ਸਾਹਿਬ ਗਿਆ, ਹੁਣ ਮਰਿਆਦਾ ਕਿੱਥੇ ਗਈ?
ਦੇਖੋ, ਉਹਨੂੰ ਕਹੋ ਵੀ ਤੁਹਾਡੀ ਜਿਹੜੀ ਜਿਹਨੂੰ ਮਾਂ ਬਣਾਇਆ ਇੰਦਰਾ ਗਾਂਧੀ, ਉਹਨੇ ਟੈਂਕ ਤੋਪਾਂ ਘੱਲ ਦਿੱਤੇ ਸੀ ਦਰਬਾਰ ਸਾਹਿਬ 'ਚ ਹਮਲਾ ਕਰਨ ਵਾਸਤੇ। ਅਸੀਂ ਸ਼ਸਤਰ ਰੱਖੇ ਨੇ ਗੁਰੂ ਦੇ ਹੁਕਮ 'ਚ, ਦਰਬਾਰ ਸਾਹਿਬ ਜਾ ਕੇ ਗੋਲੀ ਚਲਾ ਦਿੱਤੀ ਹੈ। ਇਹਨਾਂ ਨੂੰ ਇਹ ਕਹੋ ਵੀ ਮੁਸਟੰਡੇ ਤੁਹਾਨੂੰ ਤਾਂ ਲੱਗਣੇ ਹੀ ਆ, ਤੁਹਾਨੂੰ ਉਹ ਚੰਗੇ ਲੱਗਦੇ ਆ ਜਿਹੜੇ ਰਾਜੀਵ ਗਾਂਧੀ ਦੇ ਬੁੱਤ ਪੱਗਾਂ ਨਾਲ ਸਾਫ਼ ਕਰਦੇ, ਤੁਹਾਨੂੰ ਉਹ ਚੰਗੇ ਲੱਗਦੇ ਜਿਹੜੇ ਬੰਦੇ ਸਿੱਖ ਕੌਮ ਦਾ ਘਾਣ ਕਰਦੇ ਆ। ਸੋ ਇਹਨਾਂ ਨੂੰ ਤੇ ਬੋਲਣਾ ਨਹੀਂ ਚਾਹੀਦਾ। ਮੈਂ ਨਹੀਂ ਜਾਣਦਾ ਵੈਸੇ ਬਹੁਤਾ ਕੌਣ ਆ ਇਹ, ਪਰ ਇਹਨੂੰ ਬੋਲਣਾ ਨਹੀਂ ਚਾਹੀਦਾ। ਕਿਉਂ ਨਹੀਂ? ਕਿਉਂਕਿ ਇਹਨਾਂ ਨੂੰ ਇਹ ਵੇਖਣਾ ਚਾਹੀਦਾ ਵੀ ਕੌਮ ਦੀ ਕੀ ਦਸ਼ਾ ਹੈ। ਤੁਸੀਂ ਪੱਗਾਂ 'ਚ ਸਿਰ ਵਸਾ ਲਏ ਆ ਤੇ ਤੁਹਾਡਾ ਕੋਈ ਫਰਜ਼ ਨਹੀਂ ਬਣਦਾ ਪੰਜਾਬ ਦੇ ਹੱਕਾਂ ਦੀ ਗੱਲ ਕਰਨ ਦਾ। ਜਾਂ ਦਿੱਲੀ ਦੀ ਇੰਨੀ ਦਲਾਲੀ ਕਰਨ ਦਾ ਚਾਅ ਤੇ ਦਿੱਲੀ ਜਾ ਕੇ ਬਹਿ ਜਾਓ, ਕੋਈ ਮੁੰਡਨ ਮੰਡਨ ਕਰਾ ਕੇ ਉੱਥੇ ਬੈਠ ਜਾਓ, ਕਿਉਂ ਸਿਰਾਂ ਤੇ ਪੱਗਾਂ ਬੰਨ੍ਹ ਕੇ ਬਦਨਾਮੀ ਕਰਾਉਣ ਦੇ ਕੌਮ ਦੀ?
ਅਜਨਾਲੇ ਹੋਇਆ ਗੁਰਦੁਆਰਾ ਸਾਹਿਬ ਤੇ ਇੱਟਾਂ ਰੋੜੇ ਚਲਾਏ ਗਏ, ਉਹਨੂੰ ਕਿੱਦਾਂ ਦੇਖਦੇ ਹੋ?
ਇਹ ਗੁਲਾਮੀ ਦੀ ਪ੍ਰਤੱਖ ਨਿਸ਼ਾਨੀ ਹੈ।
ਫਿਰ ਪ੍ਰਸ਼ਾਸਨ ਨੇ ਕਹਿਣਾ ਵੀ ਕਾਨੂੰਨ ਅਮਨ ਸ਼ਾਂਤੀ ਭੰਗ ਕਰ ਦਿੱਤੀ ਸਿੱਖਾਂ ਨੇ। ਹੁਣ ਤੁਸੀਂ ਦੱਸੋ ਵੀ ਇੱਥੇ ਇੰਨੇ ਸਿੱਖ ਖੜੇ ਆ, ਇੱਥੇ ਕੋਈ ਗੁਰੂ ਘਰ ਤੇ ਆਣ ਕੇ ਰੋੜੇ ਚਲਾਏ ਤੇ ਕੀ ਕਰੀਏ? ਜੇ ਫੋਨ ਕਰੀਏ ਤੇ ਆਣ ਕੇ ਸਾਡੇ ਸਿੰਘਾਂ ਦੇ ਪਰਚੇ ਪਾਉਣੇ ਆ। ਜੇ ਅਸੀਂ ਫਿਰ ਆਪਣੇ ਹੱਥ 'ਚ ਲਈਏ ਤੇ ਫਿਰ ਇਹਨਾਂ ਕਹਿਣਾ ਸ਼ਾਂਤੀ ਭੰਗ ਹੋ ਗਈ। ਇਹ ਜਿਨ੍ਹਾਂ ਨੇ ਇਹ ਕੰਮ ਕੀਤਾ, ਪ੍ਰਸ਼ਾਸਨ ਨੂੰ ਤੇ ਇਹੋ ਹੀ ਆ ਵੀ ਚੱਕ ਕੇ ਅੰਦਰ ਐਸੀ ਥਾਂ ਤੇ ਸੁੱਟੋ ਵੀ ਇਹ ਪਤਾ ਲੱਗ ਜੇ, ਇਹ ਇਹ ਜਿਹੜੇ ਕੱਲ੍ਹ ਦੀ ਭੂਤਨੀ ਬਣੀ ਫਿਰਦੇ ਈਸਾਈ, ਇਹਨਾਂ ਨੂੰ ਪਤਾ ਲੱਗ ਜਾਵੇ ਵੀ ਭਾਈ ਇੱਥੇ ਪੰਜਾਬ 'ਚ ਰਹਿ ਕੇ ਗੁਰੂ ਘਰ ਦੀ ਪ੍ਰਧਾਨ ਮੰਤਰੀ ਨਹੀਂ ਰਹੀ ਤੇ ਫਿਰ ਰਹਿਣਾ ਇਹਨਾਂ ਕਿਸੇ ਨੇ ਵੀ ਨਹੀਂਗਾ। ਇਹ ਮੱਥਾ ਗੁਰੂ ਘਰ ਦੇ ਨਾਲ ਲਾਉਣਾ ਇਹ ਕਹਿਣ ਨੂੰ ਬੜੀ ਸੌਖੀ ਗੱਲ ਆ, ਪਰ ਕੁੱਲ ਨਾਸ ਇੱਥੇ ਹੋ ਜਾਂਦਾ, ਫਿਰ ਰਹਿੰਦਾ ਕੋਈ ਨਹੀਂ।
ਇੱਕੀ ਹਜ਼ਾਰ ਦਾ ਚੈੱਕ ਭੇਜ ਦਿੱਤਾ ਜੀ ਤੁਹਾਡੇ ਨਾਂ ਤੇ ਕਿਸੇ ਨੇ ਅੰਮ੍ਰਿਤਪਾਲ ਸਿੰਘ ਨੂੰ ਆਪਣਾ ਦਿਮਾਗ ਠੀਕ ਕਰਨ ਲਈ।
ਕਿਹਨੇ?
ਵਿਅਕਤੀ ਹੈ ਜੀ ਉਹ।
ਨਹੀਂ, ਉਹਨੂੰ ਕਹਿ ਵੀ ਜਿਹਨੇ ਦਿਮਾਗ ਠੀਕ ਕਰਨਾ ਆ ਕੇ ਤੇ ਮੇਰਾ ਆਪ ਹੀ ਕਰ ਦੇਵੇ, ਚੈੱਕ ਭੇਜਣ ਦਿਮਾਗ ਠੀਕ ਹੁੰਦੇ ਆ।
ਭਾਈ ਸਾਹਿਬ, ਜਿਸ ਤਰੀਕੇ ਦੇ ਨਾਲ ਤੁਸੀਂ ਆਪਣੀ ਸਪੀਚ ਦੇ ਵਿੱਚ ਕਿਹਾ ਕਿ ਜਿੰਨੇ ਜਿੰਨੇ ਭਾਜੀ ਪਾਈ ਆ ਉਹਨੂੰ ਉਹਨੂੰ ਮੋੜੀ ਆ ਸਿੱਖ ਪੰਥ ਨੇ, ਤੇ ਹੁਣ ਵੀ ਭਾਜੀਆਂ ਪੈ ਗਈਆਂ, ਉਹ ਕਿਹੜੀ ਕਿਹੜੀ ਭਾਜੀ ਔਰ ਕਿਸ ਤਰੀਕੇ ਨਾਲ ਮੋੜੀ ਜਾਏਗੀ ਜੀ?
ਹਾਂ। ਅੱਜ ਤੇ ਦੇਖੋ ਜਿਹੜੀ ਭਾਜੀ ਉਹਨਾਂ ਚੜਾਈ ਇੱਟੇ ਰੋੜੇ ਚਲਾ ਕੇ, ਅਸੀਂ ਕਿਸੇ ਦੇ ਧਾਰਮਿਕ ਸਥਾਨ ਤੇ ਇੱਟੇ ਰੋੜੇ ਚਲਾਉਂਦੇ ਨਹੀਂ ਜਵਾਬੀ ਕਾਰਵਾਈ 'ਚ, ਇਹ ਸਾਡਾ ਧਰਮ ਨਹੀਂ। ਸਾਡਾ ਮਕਸਦ ਹੈ ਵੀ ਜਿਨ੍ਹਾਂ ਨੇ ਕੰਮ ਕੀਤਾ, ਜੇ ਕਾਨੂੰਨ ਕਹਿੰਦਾ ਵੀ ਇੱਥੇ ਕੋਈ ਕਾਨੂੰਨ ਹੈਗਾ, ਜੇ ਦੇਸ਼ ਕਹਿੰਦਾ ਵੀ ਇਹ ਡੈਮੋਕ੍ਰੇਸੀ ਦੇ ਇੱਥੇ ਕਿਸੇ ਦਾ ਰਾਜ ਚੱਲਦਾ ਹੈ, ਲੋਕਤੰਤਰ ਹੈ, ਤੇ ਫਿਰ ਇਹਨਾਂ ਨੂੰ ਇੱਕ ਭਾਵਨਾਵਾਂ ਦੀ ਕਦਰ ਕਰਨੀ ਚਾਹੀਦੀ ਸਿੱਖਾਂ ਦੀਆਂ ਦੀ। ਜੇ ਨਹੀਂ ਕਰਦੇ, ਕਾਨੂੰਨ ਅਵਸਥਾ 'ਚ ਸ਼ਾਂਤੀ ਅਮਨ ਸ਼ਾਂਤੀ ਉਦੋਂ ਭੰਗ ਹੁੰਦੀ ਹੈ ਜਦੋਂ ਹਕੂਮਤ ਆਪਣਾ ਕੰਮ ਕਰਨ 'ਚ ਸਫਲ ਹੋ ਜਾਂਦੀ ਹੈ, ਤੇ ਫਿਰ ਲੋਕਾਂ ਨੂੰ ਆਪਣੇ ਤਰੀਕੇ ਨਾਲ ਇਨਸਾਫ ਕਰਨਾ ਪੈਂਦਾ।
ਭਾਈ ਸਾਹਿਬ, ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਬਿਆਨ ਦਿੱਤਾ ਹੈ ਅਕਾਲੀ ਦਲ ਮਜ਼ਬੂਤ ਹੋਏਗਾ, ਸ਼੍ਰੋਮਣੀ ਅਕਾਲੀ ਕਮੇਟੀ ਮਜ਼ਬੂਤ ਹੋਏਗੀ, ਉਹਦੇ ਬਾਰੇ ਤੁਸੀਂ ਕੀ ਕਹਿਣਾ?
ਮਜ਼ਬੂਤ ਹੋਣਾ ਚਾਹੀਦਾ, ਪਰ ਅਕਾਲੀ ਦਲ ਬਾਦਲ ਕੇ ਕਿਹੜਾ ਅਕਾਲੀ ਦਲ, ਇਹ ਬੜਾ ਫੈਸਲੇ ਵਾਲੀ ਗੱਲ ਹੈ। ਅਕਾਲੀ ਦਲ ਮਜ਼ਬੂਤ ਹੋਣਾ ਚਾਹੀਦਾ ਜਿਹੜਾ ਅਕਾਲੀ ਰਾਜਨੀਤੀ ਕਰੇ, ਜਿਹੜਾ ਅਕਾਲੀ ਫੂਲਾ ਸਿੰਘ ਦੇ ਸਿਧਾਂਤ ਤੇ ਚੱਲੇ, ਜਿਹੜਾ ਕੇਵਲ ਅਕਾਲ ਦੀ ਅਧੀਨਗੀ ਕਬੂਲੇ, ਜਿਨ੍ਹਾਂ ਨੇ ਆਪਣੀ ਪਾਰਟੀ ਨੂੰ ਪੰਜਾਬੀ ਪਾਰਟੀ ਐਲਾਨ ਦਿੱਤਾ, ਸਿੱਖਾਂ ਦੀ ਪਾਰਟੀ ਰਹਿਣ ਨਹੀਂ ਦਿੱਤਾ, ਉਹਨੂੰ ਮਜ਼ਬੂਤ ਕਰਕੇ ਕੀ ਲੈਣਾ? ਉਹਨਾਂ ਨੂੰ ਮੈਂ ਕਹਿੰਦਾ ਵੀ ਉਹ ਇਹ ਕੋਹੜ ਨੂੰ ਲਾਹ ਦਿਓ ਗਲੋਂ ਤੇ ਅਕਾਲੀ ਦਲ ਦੇ ਉੱਤੇ ਉਹ ਬੰਦੇ ਅੱਗੇ ਆਉਣ ਜਿਹੜੇ ਸੁਹਿਰਦ ਹੋਣ। ਅਕਾਲੀ ਦਲ ਸਾਰਾ ਇੱਕ ਗਠਨ ਹੋਵੇ ਜਿਹਨੇ ਅਕਾਲੀ ਰਾਜਨੀਤੀ ਕਰੇ, ਨਾ ਕਿ ਇੱਕ ਪਰਿਵਾਰ ਤੱਕ ਸੀਮਿਤ ਰਹੇ।
ਐਸਜੀਪੀਸੀ ਬੜੀ ਲੜਾਈ ਪਈ, ਬੀਬੀ ਜਗੀਰ ਕੌਰ ਕਹਿ ਰਹੀ ਲਿਫਾਫੇ 'ਚੋਂ ਪ੍ਰਧਾਨ ਨਿਕਲਦਾ, ਤੁਹਾਡਾ ਇੱਥੇ ਕੋਈ ਐਕਸ਼ਨ?
ਨਹੀਂ, ਉਹ ਉਹਨਾਂ ਦਾ ਆਪਸੀ ਮਸਲਾ ਹੈ। ਦੇਖੋ, ਲਿਫਾਫੇ 'ਚੋਂ ਨਿਕਲੇ ਜਾਂ ਨਾ ਨਿਕਲੇ, ਅਕਾਲ ਤਖਤ ਆਜ਼ਾਦ ਹੋਣਾ ਚਾਹੀਦਾ। ਅਕਾਲ ਤਖਤ ਦਾ ਪ੍ਰਧਾਨ ਦੇ ਵਿੱਚ ਐਸਜੀਪੀਸੀ ਦਾ ਕੀ ਰੌਲਾ ਹੋਣਾ ਚਾਹੀਦਾ? ਅਕਾਲ ਤਖਤ ਦਾ ਪ੍ਰਧਾਨ ਤੇ ਉਹ ਜਥੇਦਾਰ ਉਹ ਲੱਗੇ ਵੀ ਜਿਹੜਾ ਕੌਮ ਨੂੰ ਪ੍ਰਵਾਨ ਹੋਵੇ, ਉਹ ਭਾਵੇਂ ਕਿਸੇ ਲਿਫਾਫੇ 'ਚੋਂ ਨਿਕਲੇ ਜਾਂ ਨਾ ਨਿਕਲੇ। ਹੁਣ ਬੀਬੀ ਜਗੀਰ ਕੌਰ ਜਿਹੜੀ ਹੈ, ਉਹਨੂੰ ਜੇ ਲਾ ਵੀ ਦੇਣਗੇ ਤੇ ਕੌਮ ਨੂੰ ਥੋੜ੍ਹੀ ਪ੍ਰਵਾਨ ਹੋ ਜਾਣਾ। ਸੋ ਇਹ
ਭਾਈ ਸਾਹਿਬ, ਨਾ ਧਰਮ ਪ੍ਰਚਾਰ ਕਮੇਟੀ ਜਿਹੜੀ ਆ, ਇਹਨੇ ਅੰਮ੍ਰਿਤ ਛਕਾ ਦਿੱਤੇ ਆ, ਉਹਨਾਂ ਸ਼੍ਰੋਮਣੀ ਕਮੇਟੀ ਇਹਨੇ ਅੰਮ੍ਰਿਤ ਛਕਾ ਚੁੱਕੀ ਆ, ਜੇ ਉਹਨਾਂ ਦਾ ਉਹ ਸਾਰਾ ਚਿੱਠਾ ਫੋਲਿਆ ਜਾਏ ਤੇ ਇਸ ਵਕਤ ਅੰਮ੍ਰਿਤਧਾਰੀ ਤੇ ਦੂਸਰੀਆਂ ਕੌਮਾਂ ਵੀ ਬਣ ਗਈਆਂ, ਬਣ ਚੁੱਕੀਆਂ ਨੇ, ਉਹਦੇ ਬਾਰੇ ਤੁਸੀਂ ਕੀ?
ਨਹੀਂ, ਦੇਖੋ, ਆਪਾਂ ਕਿਸੇ ਦੇ ਇੱਦਾਂ ਸ਼ੰਕਾ ਨਹੀਂ ਕਰ ਸਕਦੇ। ਹੁਣ ਮੇਰੇ ਕੋਲ ਕੋਈ ਪ੍ਰੂਫ ਨਹੀਂ ਵੀ ਉਹਨਾਂ ਨਹੀਂ ਛਕਾਏ ਜਾਂ ਛਕਾਏ, ਮੈਂ ਐਵੇਂ ਟਿੱਪਣੀ ਕਰ ਦਿਆਂ। ਮੈਂ ਕਹਿੰਦਾ ਜਿਹੜਾ ਵੀ ਛਕਾਉਂਦਾ, ਜਿਵੇਂ ਵੀ ਛਕਾਉਂਦਾ, ਸਭ ਕੌਮ ਨੂੰ ਉਹਨੂੰ ਉਹਨੂੰ ਸਲਾਹੁਣਾ ਚਾਹੀਦਾ। ਸਾਡੀ ਆਦਤ ਕਿਸੇ ਨੂੰ ਨਫ਼ਰਤ ਨਹੀਂ ਕਰਨੀ। ਜੇ ਕੋਈ ਕੌਮ ਦੀ ਕੋਈ ਜਥੇਬੰਦੀ ਚੰਗਾ ਕੰਮ ਕਰਦੀ ਹੈ ਤੇ ਇਹ ਨਹੀਂ ਵੀ ਉਹਦੇ ਦਸ ਮਾੜੇ ਕੰਮਾਂ ਪਿੱਛੋਂ ਚੰਗਾ ਵੀ ਨਹੀਂ ਦੇਣਾ। ਉਹਨਾਂ ਨੂੰ ਚਾਹੀਦਾ ਵੀ ਆਪਣੇ ਸੁਧਾਰ ਕਰਨ ਜਿੰਨਾ ਹੋ ਸਕਦਾ, ਪਰ ਅੰਮ੍ਰਿਤ ਸੰਚਾਰ ਦੇ ਉੱਤੇ ਕੋਈ ਕਿੰਤੂ ਪਰੰਤੂ ਨਹੀਂ ਹੋਣਾ ਚਾਹੀਦਾ ਕਿਸੇ।
ਕੇਂਦਰ ਕੇਂਦਰ ਪੂਰੇ ਰਾਜਾਂ ਦੇ ਵਿੱਚ ਹਿੰਦੀ ਨੂੰ ਲਾਗੂ ਕਰਨ ਜਾ ਰਹੀ ਹੈ, ਕੀ ਲੱਗਦਾ ਪੰਜਾਬੀ ਨੂੰ ਪਿੱਛੇ ਪਾਇਆ ਜਾ ਰਿਹਾ?
ਪੰਜਾਬੀਆਂ ਦੇ ਪਿੱਛੇ ਕੀ ਪਾਇਆ ਜਾ ਰਿਹਾ? ਦੇਖੋ, ਪੰਜਾਬ ਨੂੰ ਤੇ ਜੇ ਇੰਨੀ ਸਮਝ ਅਜੇ ਤੱਕ ਨਹੀਂ ਆਈ ਪੰਜਾਬੀਆਂ ਨੂੰ ਕਿ ਪੰਜਾਬ ਦੇ ਵਿੱਚ ਤੇ ਹਿੰਦੀ ਬੋਲੀ ਲਿਖਾਉਣ ਵਾਲੇ ਨੇ ਕਿਹਾ ਸੀ ਵੀ ਸਾਡੀ ਮਾਂ ਬੋਲੀ ਹਿੰਦੀ ਹੈ ਪੰਜਾਬੀਆਂ ਨੇ। ਇਹ ਉਦੋਂ ਦੀ ਚੱਲੀ ਆ ਰਹੀ ਖੇਡ ਹੈ। ਇੱਥੇ ਤੁਸੀਂ ਬਾਹਰ ਨਿਕਲੋ, ਜਿੰਨੇ ਪ੍ਰਵਾਸੀ ਬਾਹਰੋਂ ਆਣ ਕੇ ਇੱਥੇ ਕਾਰੋਬਾਰ ਕਰਦੇ, ਸਭ ਹਿੰਦੀ 'ਚ ਬੋਰਡ ਲਾਉਂਦੇ ਨੇ। ਅਸੀਂ ਪੰਜਾਬੀ ਦਾ ਖਾਂਦੇ ਹਾਂ, ਪੰਜ ਸੌ ਸਾਲ ਹੋ ਗਿਆ ਪੰਜਾਬੀ ਲਈ ਜਿਉਂਦੇ ਹਾਂ, ਪੰਜਾਬੀ ਲਈ ਮਰਦੇ ਹਾਂ, ਉਹ ਤੋਂ ਪਹਿਲਾਂ ਵੀ ਮਰਦੇ ਆਏ ਹਾਂ। ਸੋ ਜੇ ਅੱਜ ਐਡਾ ਸੌਖਾ ਛੱਡ ਕੇ ਹਿੰਦੀ ਬਣਾ ਲੈਣੀ ਹੈ ਤਾਂ ਫਿਰ ਕੀ ਫਾਇਦਾ ਸੀ ਸਾਡੀਆਂ ਨੇ ਕੁਰਬਾਨੀਆਂ ਦਾ? ਸੋ ਇਹ ਇਹ ਤਹੱਈਆ ਕਰ ਲੈਣਾ ਚਾਹੀਦਾ ਹੈ, ਫੈਸਲਾ ਕਰ ਲੈਣਾ ਚਾਹੀਦਾ ਵੀ ਜਿਹੜੇ ਪੰਜਾਬ ਦੇ ਲੋਕ ਨੇ ਉਹ ਕਿਸੇ ਐਸੀ ਦੁਕਾਨ ਤੋਂ ਕੁਛ ਨਾ ਖਰੀਦਣ ਜਿੱਥੇ ਹਿੰਦੀ ਲਿਖੀ ਹੋਵੇ, ਉਹ ਕਿਸੇ ਐਸੇ ਕਾਰੋਬਾਰ ਦੇ ਨਾਲ ਕੁਛ ਉਹਨੂੰ ਮੁਨਾਫਾ ਨਾ ਕਰਾਉਣ ਜਿਹੜੇ ਹਿੰਦੀ ਬੋਲਣ ਵਾਲੇ ਆ। ਪੰਜਾਬੀ ਪੰਜਾਬ 'ਚ ਰਹਿ ਕੇ ਪੰਜਾਬੀ ਬੋਲਣ ਵਾਲੇ, ਦੇਖੋ ਇਹਦੇ 'ਚ ਤਾਂ ਕਿਸੇ ਨੂੰ ਇਤਰਾਜ਼ ਨਹੀਂ। ਹਿੰਦੂਆਂ ਦੀ ਬੋਲੀ ਵੀ ਪੰਜਾਬੀ ਹੈ, ਮੁਸਲਮਾਨਾਂ ਦੀ ਵੀ ਪੰਜਾਬੀ ਹੈ, ਈਸਾਈ ਵੀ ਪੰਜਾਬੀ ਬੋਲਦੇ ਨੇ, ਸਿੱਖ ਤੇ ਬੋਲਦੇ ਪੰਜਾਬੀ ਨੇ। ਸੋ ਇਸ ਕਰਕੇ ਇਹ ਸਾਰਿਆਂ ਨੂੰ ਰਲ ਮਿਲ ਕੇ ਇਸ ਮਸਲੇ ਤੇ ਮੈਨੂੰ ਲੱਗਦਾ ਵੀ ਜੇ ਕੋਈ ਵਿਵਾਦ ਖੜਾ ਕਰਦਾ ਹੈ ਵੀ ਪੰਜਾਬ 'ਚ ਕੇਵਲ ਪੰਜਾਬੀ ਹੋਣੀ ਚਾਹੀਦੀ ਹੈ, ਤੇ ਉਹ ਬੰਦਾ ਜਾਣਬੁੱਝ ਕੇ ਫਿਰ ਪੰਜਾਬ ਦੇ ਖਿਲਾਫ ਪੰਜਾਬ 'ਚ ਰਹਿ ਕੇ ਪੰਜਾਬ ਦਾ ਹਰਾਮ ਕਰ ਰਿਹਾ।
ਭਾਈ ਸਾਹਿਬ, ਆਉਣ ਵਾਲਾ ਟਾਈਮ ਇਹੋ ਜਿਹੀ ਚੋਣਾਂ ਆ ਸਕਦੀਆਂ, ਕਿ ਤੁਹਾਡੇ ਵੱਲੋਂ ਚੁਣਾਵ ਲੜਨ ਦੀ?
ਨਹੀਂ, ਮੈਂ ਬੜੀ ਵਾਰ ਕਹਿ ਚੁੱਕਾ ਵੀ ਮੈਂ ਕਿਸੇ ਤਰੀਕੇ ਦੇ ਚੁਣਾਵ ਨਹੀਂ ਲੜਨੇ। ਹਾਂ, ਉਹਨਾਂ ਲੋਕਾਂ ਦੀ ਹਮਾਇਤ ਜ਼ਰੂਰ ਕਰਾਂਗੇ। ਪਹਿਲੀ ਗੱਲ ਤੇ ਮੈਂ ਐਸ ਜੀ ਪੀ ਸੀ ਨੂੰ ਸੋਚਦਾ ਵੀ ਸੈਂਟਰ ਦੇ ਅਧੀਨ ਨਹੀਂ ਹੋਣਾ ਚਾਹੀਦਾ, ਚੋਣਾਂ ਕਰਾਉਣੀਆਂ ਤੇ ਇੰਟਰਨਲ ਹੋਣੀਆਂ ਚਾਹੀਦੀਆਂ ਸਿੱਖਾਂ ਦੇ ਹੱਥ 'ਚ। ਪਰ ਜੇ ਫਿਰ ਵੀ ਹੁੰਦੀਆਂ, ਉਹਨਾਂ ਬੰਦੇ ਦੀ ਹਮਾਇਤ ਕਰਾਂਗੇ ਜਿਹੜੇ ਪੰਥਕ ਰਾਜਨੀਤੀ 'ਚ ਸੁਹਿਰਦ ਬੰਦੇ ਨੇ, ਜਿਹੜੇ ਪੰਥ ਦੀ ਆਜ਼ਾਦੀ ਤੇ ਪੰਥ ਦੀ ਹੋਂਦ ਹਸਤੀ ਦੀ ਗੱਲ ਕਰਦੇ ਨੇ, ਜਿਹੜੇ ਬੰਦਿਆਂ ਨੇ ਉੱਥੇ ਜਾ ਕੇ ਉਹੀ ਕੰਮ ਕਰਨੇ ਜਿਹੜੇ ਅੱਜ ਕਰ ਰਹੇ ਨੇ। ਉਦੋਂ ਕਿ ਦੂਜੀ ਕਈਆਂ ਦਾ ਹੁੰਦਾ ਨਾ ਵੀ ਸਾਨੂੰ ਬਿਠਾ ਦਿਓ, ਅਸੀਂ ਪਤਾ ਨਹੀਂ ਕੀ ਕਰ ਲੈਣਾ। ਸੋ ਇਹ ਉਹਨਾਂ ਲੋਕਾਂ ਨੂੰ ਵੀ ਆਪਣਾ ਕਿਰਦਾਰ ਖੜਾ ਕਰਨਾ ਚਾਹੀਦਾ ਜਿਨ੍ਹਾਂ ਦੇ ਬਿਆਨ ਦੇਣ ਲੱਗਿਆਂ ਡਰ ਹੀ ਜਾਂਦੇ ਨੇ ਵੀ ਸਾਨੂੰ ਨਹੀਂ ਪਤਾ ਇਹਦੇ ਬਾਰੇ, ਸਾਨੂੰ ਨਾ ਪੁੱਛੋ। ਉਹਨਾਂ ਐਸ ਜੀ ਪੀ ਸੀ ਕੀ ਸਾਂਭ ਲੈਣੀ ਫਿਰ ਜਾ ਕੇ ਉੱਥੇ। ਖਾਲਸਾ।